ਅੱਜ ਸਾਡੇ ਨਾਲ ਅਸੀਂ ਪੇਸ਼ ਸਾਡੇ ਪੇਸ਼ੈਂਟ ਪੂਨਮ ਜੀ ਬਾਰੇ ਗੱਲ ਕਰਾਂਗੇ, ਜੋ ਕਿ ਲੁਧਿਆਣੇ ਤੋਂ ਨੇ, ਜੋ ਸਾਡੇ ਕੋਲ ਆਪਣੀ ਕਮਰ ਦੀ ਦਰਦ ਤੋਂ ਪਰੇਸ਼ਾਨ ਹੋ ਕੇ ਆਏ ਸੀ। ਇਹ ਇੱਕ ਵਰਕਿੰਗ ਲੇਡੀ ਨੇ, ਜਿਸ ਦੇ ਨਾਲ ਨਾਲ ਘਰ ਦਾ ਕੰਮ ਵੀ ਇਹਨਾਂ ਨੂੰ ਕਰਨਾ ਪੈਂਦਾ ਸੀ। ਆਪਣੀ ਕਮਰ ਦੀ ਦਰਦ ਤੋਂ ਪਰੇਸ਼ਾਨ ਸੀ ਤੇ ਜਿਸ ਦੇ ਨਾਲ ਇਹਨਾਂ ਦੀ ਕਮਰ ਵਿੱਚ ਜਕੜਨ ਰਹਿੰਦੀ ਸੀ ਤੇ ਜਿਸ ਦੇ ਕਾਰਨ ਇਹਨਾਂ ਦਾ ਕੰਮ ਵੀ ਛੁੱਟ ਚੁੱਕਾ ਸੀ ਤੇ ਇਹ ਘਰ ਦਾ ਕੰਮ ਵੀ ਨਹੀਂ ਸੀ ਕਰ ਪਾ ਰਹੇ। ਇਹਨਾਂ ਨੇ ਫਿਰ ਡਾਕਟਰਸ ਨੂੰ ਦਿਖਾਇਆ। ਉਹ ਕਈ ਸਾਰੇ ਡਾਕਟਰਾਂ ਨੂੰ ਦਿਖਾਉਣ ਦੇ ਬਾਵਜੂਦ ਇਹਨਾਂ ਨੂੰ ਕਮਰ ਦੀ ਦਰਦ ਤੋਂ ਕੋਈ ਰਾਹਤ ਨਹੀਂ ਮਿਲੀ ਤੇ ਜਿਸ ਦੇ ਨਾਲ ਨਾਲ ਇਹਨਾਂ ਦੀ ਕਮਰ ਦਰਦ ਹੋਰ ਜ਼ਿਆਦਾ ਵੱਧ ਗਈ ਸੀ ਤੇ ਉਸ ਦੇ ਨਾਲ ਨਾਲ ਜਕੜਨ ਰਹਿਣੀ ਸ਼ੁਰੂ ਹੋ ਗਈ ਸੀ। ਨਾ ਹੀ ਇਹ ਖੜ੍ਹੇ ਰਹਿ ਪਾਉਂਦੇ ਸੀ, ਨਾ ਹੀ ਅੱਗੇ ਝੁਕ ਪਾਉਂਦੇ ਸੀ, ਨਾ ਹੀ ਕੋਈ ਵੀ ਘਰ ਦਾ ਕੰਮ ਕਰ ਪਾਉਂਦੇ ਸੀ ਤੇ ਜਿਸ ਦੇ ਨਾਲ ਨਾਲ ਇਹਨਾਂ ਦਾ ਕਾਫੀ ਜ਼ਿਆਦਾ ਸਟ੍ਰੈਸ ਵੀ ਵੱਧ ਚੁੱਕਾ ਸੀ। ਫਿਰ ਇਹ ਸਾ- ਸਾਡੇ ਕੋਲ ਆਏ, ਅਸੀਂ ਇਹਨਾਂ ਨੂੰ ਪ੍ਰੋਪਰ ਟਰੀਟਮੈਂਟ ਦੱਸਿਆ, ਇਹਨਾਂ ਦੇ ਉਹ ਥੋਰਲੀ ਐਗਜ਼ਾਮਿਨ ਕਰਵਾਇਆ ਤੇ ਐਕਸਰੇ ਦੱਸ ਕਰਵਾਏ ਤੇ ਐਕਸਰੇ ਕਰਵਾਉਣ ਦੇ ਬਾਅਦ ਅਸੀਂ ਇਹਨਾਂ ਨੂੰ ਦੱਸਿਆ ਕਿ ਤੁਹਾਡੀ ਕਮਰ ਵਿੱਚ ਮਣਕੇ ਦੇ ਵਿੱਚ ਦਬਾਅ ਹੈ, ਜਿਸ ਦੇ ਕਰਕੇ ਜਿਹੜੀ ਬਲੱਡ ਸਰਕੂਲੇਸ਼ਨ ਹੈਗੀ ਪ੍ਰੋਪਰ ਨਹੀਂ ਚੱਲ ਪਾ ਰਹੀ ਹੈਗੀ ਹੈ ਤੇ ਇਸ ਦੇ ਨਾਲ ਹੀ ਤੁਹਾਨੂੰ ਕਮਰ ਵਿੱਚ ਦਰਦ ਰਹਿੰਦੀ ਹੈ। ਇੱਕ ਹਫਤੇ ਦੇ ਟਰੀਟਮੈਂਟ ਲੈਣ ਦੇ ਬਾਅਦ ਇਹਨਾਂ ਦੀ ਜਿਹੜੀ ਕਮਰ ਵਿੱਚ ਦਰਦ ਸੀ, ਉਹ ਉਸ ਦੇ ਵਿੱਚ ਇਹਨਾਂ ਨੂੰ ਰਾਹਤ ਮਿਲਣੀ ਸ਼ੁਰੂ ਹੋ ਗਈ ਤੇ ਇਹ ਆਪਣਾ ਡੇਲੀ ਰੂਟੀਨ ਲਾਈਫ ਵਰਕ ਸੀ ਜਿਹੜਾ ਉਹ ਵੀ ਕਰਨਾ ਸਟਾਰਟ ਕਰ ਚੁੱਕੇ ਸੀ। ਤੇ ਇੱਕ ਸਾਲ ਦਾ ਟਰੀਟਮੈਂਟ ਕਰਵਾਉਣ ਤੋਂ ਬਾਅਦ ਇਹਨਾਂ ਦੀ ਹੁਣ ਕਮਰ ਬਿਲਕੁਲ ਠੀਕ ਹੈ। ਇਹਨਾਂ ਦੀ ਕਮਰ 'ਚ ਕੋਈ ਦਰਦ, ਕੋਈ ਜਕੜਨ ਨਹੀਂ ਹੈ। ਵਾਪਿਸ ਇਹ ਆਪਣਾ ਘਰ ਦਾ ਜਿਹੜਾ ਵੀ ਕੰਮਕਾਰ ਸੀ ਉਹ ਹੁਣ ਕਰਨ ਲੱਗ ਅ, ਲੱਗ ਪਏ ਨੇ ਤੇ ਇਸ ਦੇ ਨਾਲ ਨਾਲ ਜਿਹੜਾ ਫੈਕਟਰੀ ਦਾ ਕੰਮ ਸੀ ਉਹ ਵੀ ਹੁਣ ਇਹ ਕਰਨ ਲੱਗ ਪਏ ਨੇ। ਜੇਕਰ ਤੁਸੀਂ ਵੀ ਆਪਣੀ ਕਮਰ ਦੀ ਦਰਦ ਤੋਂ ਪਰੇਸ਼ਾਨ ਹੋ ਤਾਂ ਤੁਸੀਂ ਸਾਡੇ ਹਸਪੀਟਲ ਡਾਕਟਰ ਸ਼ਾਰਦਾ ਆਯੁਰਵੇਦਾ ਵਿੱਚ ਵਿਜ਼ਿਟ ਕਰੋ ਤੇ ਇਸ ਦਾ ਟਰੀਟਮੈਂਟ ਕਰਵਾਓ। ਧੰਨਵਾਦ।